ਲੁਧਿਆਣਾ ਦੇ ਵਿੱਚ ਟ੍ਰੈਫਿਕ ਇੰਚਾਰਜ ਦੀਪਕ ਕੁਮਾਰ ਦੇ ਵੱਲੋਂ ਜਲੰਧਰ ਬਾਈਪਾਸ ਦੇ ਨਜ਼ਦੀਕ ਕਰਤਾਰ ਕੰਪਨੀ ਦੀ ਬੱਸ ਦਾ ਵੱਡੇ ਹੂਟਰ ਲੱਗੇ ਹੋਣ ਦੇ ਕਾਰਨ ਮੌਕੇ ਤੇ ਚਲਾਨ ਕੀਤਾ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਟ੍ਰੈਫਿਕ ਇੰਚਾਰਜ ਦਾ ਕਹਿਣਾ ਹੈ ਕਿ ਅਫਸਰਾਂ ਦੇ ਹੁਕਮਾਂ ਤੇ ਕਾਰਵਾਈ ਹੋ ਰਹੀ ਹੈ। ਜੇਕਰ ਲੁਧਿਆਣਾ ਸ਼ਹਿਰ ਦੇ ਵਿੱਚ ਕੋਈ ਨਿਯਮਾਂ ਦੀ ਉਲੰਘਣਾ ਕਰਦਾ ਹੈ ਤੇ ਗੱਡੀਆਂ ਤੇ ਵੱਡੇ ਹੂਟਰ ਲਗਾ ਕੇ ਘੁੰਮਦਾ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਹੋਵੇਗੀ। ਹਾਲਾਂਕਿ ਜਦ ਡਰਾਈਵਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਡਰਾਈਵਰ ਦੇ ਵੱਲੋਂ ਸਵਾਲਾਂ ਦਾ ਜਵਾਬ ਦੇਣ ਤੋਂ ਸਾਫ਼ ਇਨਕਾਰ ਕੀਤਾ ਗਿਆ। ਇਸ ਬਾਬਤ ਟ੍ਰੈਫਿਕ ਇੰਚਾਰਜ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਹੋਈ ਆ।
ਤੁਸੀਂ ਅੱਜ ਬੱਸਾਂ ਬੰਦ ਕੀਤੀ, ਕਾਰਵਾਈ ਕੀਤੀ।
ਜਿਹੜੇ ਪ੍ਰੈਸ਼ਰ ਹੋਣ ਕਰਕੇ ਤੁਸੀਂ ਬੱਸ ਬੱਸ ਰੋਕੀ, ਕੀ ਗੱਲਬਾਤ ਸੀ?
ਇਹਦਾ ਨਾ ਜਲੰਧਰ ਬਾਈਪਾਸ ਦੇ ਉੱਤੇ ਅੱਜ ਪ੍ਰੋਗਰਾਮ ਸੀ ਆਪਣਾ, ਉਹਦੇ ਸੰਬੰਧ ਵਿੱਚ ਪਬਲਿਕ ਕਾਫੀ ਖੜੀ ਸੀ। ਹੋਰਨ ਮਾਰਦਾ ਰਿਹਾ, ਪ੍ਰੈਸ਼ਰ ਹੋਰਨ। ਪ੍ਰੈਸ਼ਰ ਹੋਰਨ ਕਰਕੇ ਪਬਲਿਕ ਖੜੀ, ਪ੍ਰੋਗਰਾਮ ਅਟੈਂਡ ਕਰ ਰਹੀ ਸੀ, ਉਹਨੂੰ ਬੜੀ ਦਿੱਕਤ ਆ ਰਹੀ ਸੀ। ਉਹਦੇ ਸੰਬੰਧ ਵਿੱਚ ਪ੍ਰੈਸ਼ਰ ਹੋਰਨ ਦਾ ਚਲਾਨ ਕੀਤਾ ਜੀ।
ਸਰ, ਕਿਵੇਂ ਦੇਖਦੇ ਹੋ, ਡਰਾਈਵਰ ਵੱਲੋਂ ਮੀਡੀਆ ਨਾਲ ਬਦਤਮੀਜ਼ੀ ਨਾਲ ਬੋਲਿਆ ਗਿਆ ਸੀ?
ਦੇਖੋ, ਇਹਦੇ ਬਾਰੇ ਮੈਨੂੰ ਨਹੀਂ ਪਤਾ, ਮੈਂ ਤਾਂ ਗੱਡੀ ਦੇ ਆਰ ਸੀ ਦਾ ਡਾਕੂਮੈਂਟ ਲੈ ਕੇ ਉਹਦਾ ਚਲਾਨ ਕਰਦਾ। ਕਿਉਂ ਅੱਜ ਪ੍ਰੋਗਰਾਮ ਸੀ ਆਪਣਾ ਜਲੰਧਰ ਬਾਈਪਾਸ ਵਿੱਚ ਡਾਕਟਰ ਅੰਬੇਦਕਰ ਸਾਹਿਬ ਦਾ, ਉਹਦੇ ਸੰਬੰਧ ਵਿੱਚ ਲੋਕ ਪੀਸਫੁਲ ਮਨਾ ਰਹੇ ਸੀ। ਇਹ ਹੋਰਨ ਮਾਰਦਾ ਰਿਹਾ ਜੀ, ਇਹਦਾ ਪ੍ਰੈਸ਼ਰ ਹੋਰਨ ਦਾ ਚਲਾਨ ਕਰਦਾ।
ਤੁਸੀਂ ਕਹਿ ਰਹੇ ਇੱਕ ਹੋਰ ਬੱਸ ਆ ਰਹੀ ਹੁੰਦਾ।
ਉਹ ਵੀ ਦੇਖ ਰਹੇ ਆ ਜੀ ਸਾਨੂੰ ਮਗਰ। ਹਾਂਜੀ, ਖੜੇ ਹਾਂ ਜੀ ਇੱਥੇ।
ਬੱਸਾਂ ਦੀ ਕਾਰਵਾਈ ਇੱਦਾਂ ਹੀ ਚੱਲਦੀ ਰਹੂਗੀ?
ਬਿਲਕੁਲ ਜੀ ਬਿਲਕੁਲ। ਇਹ ਤਾਂ ਸਾਡੇ ਸੀਨੀਅਰ ਆਫੀਸਰਾਂ ਵੱਲੋਂ ਮੈਸੇਜ ਇੱਕ ਆਇਆ ਹੋਇਆ, ਪ੍ਰੈਸ਼ਰ ਹੋਰਨ ਜਿਹੜੀ ਵੀ ਗੱਡੀ ਮਾਰਦੀ ਆ, ਕੋਈ ਵੀ ਆ, ਉਹਨੂੰ ਬਖਸ਼ਿਆ ਨਹੀਂ ਜਾਊਗਾ।